Waheguru. ਸਤਿਨਾਮ Waheguru ਸਾਹਿਬ ਜੀਓ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਜੁਗੋ ਜੁਗ ਅਟਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪਿਛਲੇ ਲੰਮੇ ਸਮੇਂ ਤੋਂ ਸਜ ਬੈਠੇ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਹੈ। ਹਰ ਸਾਲ ਦੀ ਤਰ੍ਹਾਂ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਮਾਤਾ ਗੁਜਰ ਕੌਰ ਜੀ, ਗੁਰੂ ਸਾਹਿਬ ਜੀ ਦੇ ਚਾਰ ਸਾਹਿਬਜ਼ਾਦੇ ਅਤੇ ਸਮੂਹ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਜੁੜ ਬੈਠੇ ਹਾਂ। ਗਿਆਨੀ ਜੀ ਨੇ ਆਪ ਜੀ ਦੇ ਨਾਲ ਬੜੇ ਵਿਸਥਾਰ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਕੀਤੀ ਹੈ। ਸਮਾਂ ਵੈਸੇ ਕਾਫੀ ਹੋ ਚੁੱਕਾ ਹੈ ਤੇ ਮੇਰੀ ਆਪ ਸੰਗਤ ਸਾਹਮਣੇ ਬੇਨਤੀ ਹੈ ਕਿ ਅਸੀਂ ਥੋੜ੍ਹੇ ਜਿਹੇ ਸ਼ਬਦਾਂ ਦੇ ਵਿੱਚ ਜਾਂ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਅਸੀਂ ਸਮਾਪਤੀ ਕਰ ਦੇਣੀ ਹੈ। ਠੀਕ ਹੈ ਜੀ। ਸਤਿਗੁਰੂ ਜੀ ਨੇ ਸਾਨੂੰ ਗੁਰਮਤਿ ਦਾ ਜੋ ਨਜ਼ਰੀਆ ਬਖਸ਼ਿਆ, ਗੁਰਮਤਿ ਦੇ ਸੋਹਣੇ ਉਪਦੇਸ਼ ਵਿੱਚ ਜੁੜ ਕਰਕੇ ਗੁਰੂ ਦਾ ਬਖਸ਼ਿਆ ਹੋਇਆ ਉਹ Gurbani ਦਾ ਇਹ ਨਿਧਾਨ ਖਜ਼ਾਨਾ, ਜਿਹਨੂੰ ਗੁਰੂ ਅਰਜਨ ਸਾਹਿਬ ਜੀ ਨੇ ਆਖਿਆ ਸੀ, ਹਮ ਧਨਵੰਤ ਭਗਤ ਸਚ ਨਾਏ, ਹਰ ਗੁਣ ਗਾਏ ਸਹਿ ਸੁਭਾਏ। ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾ ਮੇਰੇ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਖਾਵੈ ਖਰਚੈ ਰਲ ਮਿਲ ਕਰਿਓ ਕਿਰਪਾ, ਖਾਵੈ ਖਰਚੈ ਰਲ ਮਿਲ, ਟੂਟ ਨ ਆਵੈ ਵਾਧੂ ਜਾਏ। ਇਹ ਖਜ਼ਾਨਾ ਸਤਿਗੁਰੂ ਜੀ ਨੇ ਅੰਮ੍ਰਿਤਮਈ Gurbani ਬਾਰੇ ਸਾਨੂੰ ਆਖਿਆ ਸੀ। ਬਹੁਤਾਤ ਗਿਣਤੀ ਦੇ ਅੰਦਰ ਕਈ ਵਾਰੀ ਅਸੀਂ ਬਾਣੀ ਦੇ ਜਿਸ ਸੰਦਰਭ ਦੇ ਵਿੱਚ ਸਤਿਗੁਰੂ ਜੀ ਸਾਨੂੰ ਗੱਲ ਸਮਝਾ ਰਹੇ ਹੁੰਦੇ ਹਨ, ਉਸ ਚੀਜ਼ ਤੋਂ, ਉਸ ਪੁਆਇੰਟ ਤੋਂ ਵਿਖੜ ਕੇ ਜਿਹੜੀ ਸਾਡੀ ਸੋਚ ਜਾਂ ਸੁਰਤ ਜਾਂ ਮੇਰਾ ਦਿਮਾਗ ਜਿਹੜਾ ਕੰਮ ਕਰਨ ਨੂੰ ਚਾਹੁੰਦਾ ਹੈ, ਉਸ ਚੀਜ਼ ਤੇ ਉਸ ਚੀਜ਼ ਨੂੰ ਟਿਕਾ ਲੈਣਾ।
ਹੁਣ ਸਾਨੂੰ ਸਾਰਿਆਂ ਨੂੰ ਪਤਾ ਇਹ ਪੰਕਤੀਆਂ ਅਸੀਂ ਕਿੱਥੇ ਲਾਉਂਦੇ ਹਾਂ? ਲੰਗਰ ਤੇ, ਖਾਣ ਵਾਲੇ ਪੱਖ ਤੇ। ਇੱਥੇ ਸਤਿਗੁਰੂ ਜੀ ਨੇ ਸਾਨੂੰ ਕੀ ਖਾਣ ਦੇ ਪੱਖ ਤੇ ਜਾਂ ਕਿਹੜੀ ਚੀਜ਼ ਵਰਤਾਉਣ ਦੇ ਪੱਖ ਤੇ ਜਾਂ ਵੰਡਣ ਦੇ ਪੱਖ ਤੇ ਸਮਝਾਇਆ ਸੀ। ਸ਼ਬਦ ਅਸੀਂ ਪੜ੍ਹਦੇ ਹਾਂ ਨਾ, ਘੜੀਐ ਸ਼ਬਦ ਸੱਚੀ ਟਕਸਾਲ, ਜਿਨ ਕਉ ਨਦਰ ਕਰਮ ਤਿਨ ਕਾਰ। ਜਿਨ੍ਹਾਂ ਨੇ ਆਪਣੇ ਜੀਵਨ ਦੇ ਅੰਦਰ ਗੁਰੂ ਰੂਪੀ ਸੱਚੇ ਸ਼ਬਦ ਨੂੰ ਘੜਿਆ, ਜਿੱਥੇ ਸਿੱਕੇ ਘੜੇ ਜਾਂਦੇ ਹਨ ਉਹਨੂੰ ਚਟਸਾਲ ਕਹਿੰਦੇ। ਤੇ ਜਿੱਥੇ ਸਤਿਗੁਰੂ ਜੀ ਦੀ ਅੰਮ੍ਰਿਤਮਈ Gurbani ਦੇ ਨਾਲ ਸੁਰਤ ਘੜੀ ਜਾਂਦੀ ਹੈ, ਉਹ ਕੀ ਹੈ? ਉਹ ਸਤ ਸੰਗਤ ਹੈ। ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ, ਸਤ ਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਵਖਾਣੀਐ। ਜਿੱਥੇ ਇੱਕ ਨਾਮ ਦੀ, ਇੱਕ ਵਿਚਾਰਧਾਰਾ ਦੀ ਗੱਲ ਹੁੰਦੀ ਹੈ ਨਾ, ਤੇ ਸਤਿਗੁਰੂ ਜੀ ਕਹਿੰਦੇ ਨੇ ਉਹ ਸਤ ਸੰਗਤ ਹੈ। ਤੇ ਸਤ ਸੰਗਤ ਦੇ ਪੱਖ ਦੇ ਵਿੱਚ ਅਗਾਂਹ ਅਗਲੇ ਸਟੈਪ ਦੇ ਵਿੱਚ ਵਧਾਂਗੇ ਤੇ ਗੁਰੂ ਸਾਹਿਬ ਜੀ ਸੰਗਤ ਨੂੰ ਕੀ ਮਹਾਨਤਾ ਦਿੰਦੇ ਨੇ? ਕਹਿੰਦੇ ਸੰਗਤ ਇੱਕ ਸਕੂਲ ਹੈ। ਤੇ ਗੁਰੂ ਪਿਆਰ ਵਾਲਿਓ, ਸਾਰੇ ਅਸੀਂ ਪਰਿਵਾਰਾਂ ਵਾਲੇ ਤੇ ਸਾਰੇ ਭਾਈਚਾਰਕ ਤੌਰ ਤੇ ਅਸੀਂ ਬੈਠੇ ਹਾਂ, ਬਾਹਰੋਂ ਤਾਂ ਕੋਈ ਵੀ ਨਹੀਂ। ਭਾਈ ਸਾਹਿਬ ਜੀ ਸਾਨੂੰ ਗੁਰਮਤਿ ਦੀ ਵਿਚਾਰ ਦੱਸ ਕੇ ਗਏ। ਅਸੀਂ ਧਰਮ ਦੇ ਪੱਖ ਤੇ, ਗੁਰਮਤਿ ਦੇ ਪੱਖ ਤੇ, ਹੁਣ ਇਸ ਚੀਜ਼ ਨੂੰ ਮਨਾਇਓ ਨਾ, ਕੋਈ ਆਖੇ ਕਿ ਇਹ ਗੱਲ ਕਿਸੇ ਤੇ ਲਾਈ ਨਾ, ਮੇਰੇ ਸਮੇਤ ਮੈਂ ਵੀ, ਅਸੀਂ ਧਰਮ ਦਾ ਜਾਂ ਗੁਰਮਤਿ ਦਾ ਜਿਹੜਾ ਵੀ ਕਾਰਜ ਕਰਦੇ ਹਾਂ, ਉਹ ਕਿਤੇ ਨਾ ਕਿਤੇ ਇਸ ਚੀਜ਼ ਨੂੰ ਸੋਚ ਕੇ ਵੇਖਿਓ ਕਿ ਜੇ ਸਾਡੇ ਘਰ ਆਨੰਦ ਕਾਰਜ ਹੈ, ਸਾਡੇ ਘਰ ਜਿਹੜਾ ਸੀ ਜੇ ਜਨਮ ਸੰਸਕਾਰ ਹੈ, ਕੋਈ ਜਨਮ ਹੋਇਆ ਬੱਚੇ ਦਾ, ਬੱਚੀ ਦਾ, ਬੱਚੇ ਜਾਂ ਬੱਚੀ ਦਾ ਵਿਆਹ ਵਾ, ਆਨੰਦ ਕਾਰਜ ਹੈ, ਤੇ ਜਾਂ ਮ੍ਰਿਤਕ ਸੰਸਕਾਰ ਹੈ, ਮੌਤ ਵੇਲੇ ਸਮਾਂ। ਤੇ ਗੁਰੂ ਪਿਆਰ ਵਾਲਿਓ, ਗੁਰੂ ਦੀ ਹਜ਼ੂਰੀ 'ਚ ਬੈਠੇ ਹਾਂ ਅਸੀਂ ਸਾਰੇ, ਇਸ ਗੱਲ ਦੀ ਹਾਮੀ ਭਰਿਓ, ਅਸੀਂ ਸਾਰੇ ਹੀ ਗੁਰਦੁਆਰਾ ਸਾਹਿਬ ਗੁਰੂ ਦੀ ਹਜ਼ੂਰੀ 'ਚ ਬੈਠ ਕੇ ਇਸ ਗੱਲ ਨੂੰ ਮਾਣਦੇ ਹਾਂ ਨਾ ਕਿ ਅਸੀਂ ਗੁਰੂ ਦੀ ਗੋਦੀ 'ਚ ਬੈਠੇ ਹਾਂ। ਹੈਗੀ ਨਾ ਗੱਲ ਜੀ ਇਹ? ਹੁਣ ਨਾਲ ਨਾਲ ਤੁਰੀ ਜਾਇਓ, ਹਨਾ। ਇਸ ਚੀਜ਼ ਨੂੰ ਮਹਿਸੂਸ ਕਰਦੇ ਗੁਰੂ ਦੀ ਗੋਦੀ 'ਚ ਬੈਠੇ ਹਾਂ, ਤੇ ਇਸ ਗੱਲ ਨੂੰ ਮਹਿਸੂਸ ਕਰਿਓ ਆਪਣੇ ਮਨਾਂ ਦੇ ਅੰਦਰ ਝਾਤੀ ਮਾਰ ਕੇ ਮੇਰੇ ਸਮੇਤ ਕਿ ਜਿਹੜੀ ਗੱਲ।